ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਵੀਡੀਓ ਬਣਾਉਣ ਲੱਗਿਆ ਇੱਕ, ਜਿੱਦਾਂ ਆਪਾਂ ਕੰਮ ਤੇ ਹਨਾ ਬੰਦੇ ਪੇਪਰ ਭੇਜ ਦਿੰਦੇ ਆ ਕਿਸੇ ਨੂੰ ਵੀ, ਜ਼ਿਆਦਾਤਰ ਪਤਾ ਹੋਵੇ ਸ਼ਾਇਦ ਵੀਰਾਂ ਨੂੰ, ਤੁਸੀਂ ਆਪਣਾ ਕੋਰੀਕੁਲਮ ਬਣਾ ਲਓ, ਠੀਕ ਹੈ ਜੀ। ਕੋਰੀਕੁਲਮ ਫ੍ਰੀ ਦੇ ਵਿੱਚ ਬਣਦਾ। ਇੱਕ ਮੈਂ ਤੁਹਾਨੂੰ ਸਾਈਟ ਦੱਸਦਾ ਕਿੱਦਾਂ ਬਣਦਾ ਏ, ਕਿਹੜੀ ਸਾਈਟ ਹੈ, ਠੀਕ ਹੈ ਜੀ। ਸਾਈਟ ਤੁਹਾਨੂੰ ਮੈਂ ਦੱਸ ਦਿੰਦਾ, ਉਹਦੇ 'ਤੇ ਜਾ ਕੇ ਆਪਣਾ ਤੁਸੀਂ ਕੋਰੀਕੁਲਮ ਬਣਾ ਲਓ, ਠੀਕ ਹੈ। ਅਤੇ ਸਾਈਟ ਹੈਗੀ ਹੈ ਐਰੋਪਾਸ, ਠੀਕ ਹੈ ਜੀ। ਗੂਗਲ 'ਤੇ ਜਾ ਕੇ ਸਰਚ ਕਰ ਲਿਓ ਐਰੋਪਾਸ। ਨੋਰਮਲ ਤੁਹਾਨੂੰ ਪਤਾ ਹੀ ਹੈ ਉਹਦੇ ਵਿੱਚ ਕਿਆ ਲਿਖਣਾ, ਇੰਗਲਿਸ਼ ਦੇ ਵਿੱਚ ਆ ਜਾਂਦਾ CV, ਠੀਕ ਹੈ ਜੀ। CV ਕਹਿ ਦਿੰਦੇ ਆਪਾਂ, ਕੋਰੀਕੁਲਮ ਕਹਿ ਦਿੰਦੇ। ਅਤੇ ਉੱਥੇ ਤੁਸੀਂ ਬਸ ਆਪਣਾ ਨਾਮ, ਕਿੱਥੇ, ਡੇਟ ਆਫ ਬਰਥ ਕਿੰਨੀ ਤੁਹਾਡੀ, ਨੈਸ਼ਨੈਲਿਟੀ ਤੁਹਾਡੀ ਇੰਡੀਅਨ ਜੋ ਵੀ ਪਾਕਿਸਤਾਨੀ, ਠੀਕ ਹੈ, ਉਹ ਲਿਖ ਦੇਣੀ। ਅਤੇ ਉਹ ਤੋਂ ਬਾਅਦ ਆਪਣੀ ਈਮੇਲ ਪਾ ਦੇਣੀ। ਉਹ ਤੋਂ ਬਾਅਦ ਤੁਹਾਡਾ ਕੰਮ ਦਾ ਕੋਈ ਐਕਸਪੀਰੀਅੰਸ ਉਹ ਪਾ ਦੇਣਾ, ਤੁਸੀਂ ਰਹਿੰਦੇ ਕਿੱਥੇ ਆ ਉਹ ਪਾ ਦੇਣਾ। ਥੋੜ੍ਹਾ ਜਿਹਾ ਵਧੀਆ CV ਨਾਲ ਆਏ ਆ, ਜਦੋਂ ਤੁਸੀਂ ਕੰਮ ਦਾ ਕਿਤੇ ਵੀ ਦਮਾਂਦਾ ਕਰਦੇ ਆ, ਥੋੜ੍ਹੀ ਜਿਹੀ ਪ੍ਰੋਫਾਈਲ ਵਧੀਆ ਹੁੰਦੀ ਬੰਦੇ ਦੀ, ਠੀਕ ਹੈ ਜੀ। ਤੁਹਾਨੂੰ ਮੈਂ ਫੇਰ ਰਿਪੀਟ ਕਰਨ ਲੱਗਿਆ ਏ, ਸਾਈਟ ਦਾ ਨਾਮ ਹੈਗਾ ਐਰੋਪਾਸ। ਤੁਸੀਂ ਗੂਗਲ 'ਤੇ ਜਾ ਕੇ ਸਰਚ ਕਰ ਸਕਦੇ, ਐਰੋਪਾਸ ਦੀ ਹੀ ਸਾਈਟ ਖੁੱਲ੍ਹਦੀ ਹੈ। ਉਹਦੇ 'ਤੇ ਹੀ ਜਾ ਕੇ ਤੁਸੀਂ ਬਣਾਉਣਾ ਸੀ ਵੀ ਫ੍ਰੀ ਬਣ ਜਾਂਦਾ। ਬਣਾ ਆਪਣੇ ਹੋਰ ਵੀ ਜਿਹੜੇ ਕਫ ਕੁਫ ਵਾਲੇ ਦਫ਼ਤਰ ਜਿਹੜੇ ਇੰਡੀਅਨ ਪਾਕਿਸਤਾਨੀਆਂ ਨੇ ਖੋਲ੍ਹੇ ਹੋਏ, ਉਹ ਵੀ ਬਣਾ ਦਿੰਦੇ ਨੇ। ਪਰ ਤੁਸੀਂ ਜਦੋਂ ਫ੍ਰੀ ਬਣਾ ਸਕਦੇ ਆ, ਜੇ ਕੋਈ ਨੂੰ ਮਾੜਾ ਮੋਟਾ ਪੜ੍ਹਦਾ, ਹਰੇਕ ਬੰਦਾ ਤਕਰੀਬਨ ਪੜ੍ਹ ਲੈਂਦਾ, ਠੀਕ ਹੈ ਜੀ। ਉਹਦੇ 'ਚ ਨੋਰਮਲ ਗੱਲਾਂ ਪੁੱਛਦੇ ਨੇ, ਉਹ ਲਿਖਦੇ ਨੇ ਜੋ ਵੀ ਤੁਸੀਂ ਫਿਲ ਕਰਨੀਆਂ ਹੁੰਦੀਆਂ। ਉੱਥੇ ਜਾ ਕੇ CV ਬਣਾਓ, ਠੀਕ ਹੈ ਜੀ। ਅਤੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਆ ਕਰੋ ਅਤੇ ਹੋਰ ਵੀਡੀਓਜ਼ ਲਈ ਸਾਡੇ ਨਾਲ ਜੁੜੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਹੜੀ ਵੀ ਕੋਈ ਵੀਡੀਓ ਹੋਈ ਕੰਮ ਵਾਲੀ, ਪੇਪਰਾਂ ਵਾਲੀ, ਕੋਈ ਨੌਲੇਜ ਵਾਲੀ, ਠੀਕ ਹੈ ਜੀ। ਓਕੇ।